ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਦੀ ਆਪਾਂ ਇੱਕ ਨਵੀਂ ਰੈਸਪੀ ਲੈ ਕੇ ਆਏ ਹਾਂ ਜੀ, ਜੋ ਕਿ ਕੱਚੇ ਨਾਰੀਅਲ ਤੋਂ ਤਿਆਰ ਹੁੰਦੀ ਹੈ ਜੀ। ਇਹ ਆਪਾਂ ਗ੍ਰਾਈਂਡ ਕਰਨੀ ਹੈ ਜੀ। ਇਹ ਦੇਖੋ, ਇਹ ਨਾਰੀਅਲ ਹੈ ਜੀ ਆਪਣੇ, ਦੋ ਬੜੇ ਟੁਕੜੇ ਨਾਰੀਅਲ ਦੇ ਜੀ ਕੱਟ ਕਰੇ ਹੋਏ, ਤੇ ਇੱਕ ਕਟੋਰੀ ਛੋਟੀ ਚਨੇ ਦੀ ਦਾਲ ਜੀ, ਭੁੱਜਿਆ ਹੋਇਆ ਚਨਾ ਜੀ, ਤੇ ਕੜ੍ਹੀ ਪੱਤਾ, ਇਹ ਤਿੰਨ ਚਾਰ ਕਲੀਆਂ ਜੀ ਲਸਣ ਦੀਆਂ, ਛੋਟਾ ਟੁਕੜਾ ਇੱਕ ਅਦਰਕ ਦਾ ਕੱਟਿਆ ਹੋਇਆ ਜੀ, ਚਟਨੀ ਵਿੱਚ ਪਾਉਣਾ ਜੀ ਸਵਾਦ ਸਵਾਦ ਵਾਸਤੇ ਜੀ। ਤਿੰਨ ਚਾਰ ਹਰੀਆਂ ਮਿਰਚਾਂ ਪਾਉਣੀਆਂ ਨੇ ਜੀ ਆਪਾਂ ਇਹਦੇ ਵਿੱਚ। ਬਾਕੀ ਨਮਕ ਸਵਾਦ ਅਨੁਸਾਰ। ਆਹ ਲਓ ਜੀ, ਪੀਸੀ ਹੋਈ ਨਾਰੀਅਲ ਚਟਨੀ ਤਿਆਰ ਆ ਜੀ। ਹੁਣ ਆਪਾਂ ਬਸ ਇਹਨਾਂ ਨੂੰ ਤੜਕਾ ਲਾਉਣਾ ਜੀ, ਚਟਨੀ ਤਿਆਰ ਆ ਜੀ। ਅੱਜ ਆਪਾਂ ਚਟਨੀ ਨੂੰ ਤੜਕਾ ਲਗਾ ਰਹੇ ਹਾਂ ਜੀ। ਆਪਾਂ ਜੀ ਇੱਕ ਸਪੂਨ, 1.5 ਸਪੂਨ ਜਾਂ ਤੇਲ ਦਾ ਪਾਉਣਾ ਜੀ ਇਹਦੇ ਵਿੱਚ ਆਪਾਂ ਨੇ ਜੀ। ਹਾਂਜੀ, ਬਾਕੀ ਇਹ ਹਿੰਗ ਹੋ ਗਈ ਜੀ, ਚੁਟਕੀ ਭਰ ਜੀ। ਇਹ ਲਾਲ ਮਿਰਚ ਹੋ ਗਈ ਜੀ। ਇਹ ਕੜ੍ਹੀ ਪੱਤਾ ਹੋ ਗਿਆ ਜੀ ਤੜਕੇ ਵਾਸਤੇ। ਰਾਈ ਹੋ ਗਈ ਜੀ, ਅੱਧਾ ਚਮਚ ਰਾਈ ਦਾ ਜੀ। ਜੀਰਾ, ਅੱਧਾ ਚਮਚ ਜੀਰਾ ਜੀ। ਤੇ ਆਪਣਾ ਤੜਕਾ ਚਟਨੀ ਦਾ ਤਿਆਰ ਹੋ ਗਿਆ ਜੀ। ਹੁਣ ਆਪਾਂ ਇਹਨੂੰ, ਹਾਂਜੀ, ਇਹ ਤੜਕਾ ਤਿਆਰ ਹੋ ਗਿਆ ਜੀ। ਆਪਾਂ ਹੁਣ ਇਹਨੂੰ ਚਟਨੀ ਦੇ ਵਿੱਚ ਮਿਲਾ ਦੇਣਾ ਜੀ। ਥੋੜ੍ਹਾ ਠੰਡਾ ਕਰਕੇ ਮਿਲਾਉਣਾ ਜੀ। ਹਾਂਜੀ, ਗਰਮ ਗਰਮ ਨਹੀਂ ਮਿਲਾਉਣਾ। ਇਹ ਚਟਨੀ ਆਪਣੀ ਬਣ ਕੇ ਤਿਆਰ ਹੋ ਗਈ ਜੀ। ਹੁਣ ਆਪਾਂ ਬਣਾ ਬੋਲਾਂ ਜੀ। ਤੁਸੀਂ ਹਰ ਇੱਕ ਚੀਜ਼ ਨਾਲ ਖਾ ਸਕਦੇ ਹੋ ਜੀ, ਇਡਲੀ, ਡੋਸਾ, ਚਪਾਤੀ ਨਾਲ, ਰੋਟੀ ਨਾਲ ਵੀ ਖਾ ਸਕਦੇ ਹਾਂ ਜੀ ਆਪਾਂ। ਬਾਕੀ ਜਿਹੜੀ ਚੀਜ਼ ਨਾਲ ਮਰਜ਼ੀ ਖਾ ਲਓ ਜੀ ਤੁਸੀਂ ਇਹਨੂੰ। ਹਾਂਜੀ, ਇਹ ਚਟਨੀ ਬਹੁਤ ਟੇਸਟੀ ਹੈ ਜੀ। ਹਾਂਜੀ, ਤੁਸੀਂ ਆਪਣੀ ਚਟਨੀ ਖਾਓ ਅਤੇ ਕਮੈਂਟ ਕਰਕੇ ਦੱਸੋ ਜੀ ਸਾਨੂੰ ਇਹ ਚਟਨੀ ਕਿੱਦਾਂ ਦੀ ਲੱਗੀ।